ਤੋਖਾਰੀ ਮਹੱਲਾ ਚੌਥਾ ਹਰ ਹਰ ਅਗਮ ਅਗਾਦ ਅਪਰੰਪਰ ਅਪਰਪਰਾ ਜੋ ਤੁਮ ਧਿਆਵਹਿ ਜਗਦੀਸ਼ ਤੇ ਜਨ ਭਉ ਬਖਮ ਤਰਾ ਬਖਮ ਭਉ ਤਿਨ ਤਰਿਆ ਸੁਹਿਲਾ ਜਿਨ ਹਰ ਹਰ ਨਾਮ ਧਿਆਇਆ ਗੁਰਵਾਕ ਸਤਗੁਰ ਜੋ ਭਾਏ ਚੱਲੇ ਤਿਨ ਹਰ ਹਰ ਆਪ ਮਲਾਇਆ ਜੋਤੀ ਜੋਤ ਮਿਲ ਜੋਤ ਸੁਆਣੀ ਹਰ ਕਿਰਪਾ ਕਰ ਧਰਨੀ ਧਰਾ ਹਰ ਹਰ ਅਗਮ ਅਗਾਧ ਅਪਰੰਪਰ ਅਪਰਪਰਾ ਤੁਮ ਸੁਆਮੀ ਅਗਮ ਅਥਾ ਤੂੰ ਘਟ ਘਟ ਪੂਰ ਰਹਾ ਤੂੰ ਅਲਖ ਅਭੇਉ ਅਗਮ ਗੁਰ ਸਤ ਗੁਰ ਬਚਨ ਲਹਿਆ ਧਨ ਧਨ ਤੇ ਜਨ ਪੁਰਖ ਪੂਰੇ ਜਿਨ ਗੁਰ ਸੰਤ ਸੰਗਤ ਮਿਲ ਗੁਣ ਰਵੇ ਵਿਵੇਕ ਬੋਧ ਵਿਚਾਰ ਗੁਰਮਖ ਗੁਰ ਸ਼ਬਦ ਖਿਨ ਖਿਨ ਹਰ ਨਿਤ ਚਾਵੇ ਜਾਂ ਬਹਿ ਗੁਰਮੁਖ ਹਰ ਨਾਮ ਬੋਲਹਿ ਜਾਂ ਖੜੇ ਗੁਰਮੁਖ ਹਰ ਹਰ ਕਹਿਆ ਤੁਮ ਸੁਆਮੀ ਅਗਮ ਅਥਾ ਤੂੰ ਘਟ ਘਟ ਪੂਰ ਰਹਿਆ ਸੇਵਕ ਜਨ ਸੇਵਹਿ ਤੇ ਪਰਵਾਣ ਜਿਨ ਸੇਵਿਆ ਗੁਰਮਤ ਹਰੇ ਤਿਨ ਕੇ ਕੋਟ ਸਭ ਪਾਪ ਖਿਨ ਪਰ ਹਰ ਹਰ ਦੂਰ ਕਰੇ ਤਿਨ ਕੇ ਪਾਪ ਦੁਖ ਸਭ ਬਿਨਸੇ ਜਿਨ ਮੰਨ ਚਿਤ ਇੱਕ ਅਰਾਧਿਆ ਤਿਨ ਕਾ ਜਨਮ ਸਫਲੋ ਸਭ ਕੀਆ ਕਰਤਾ ਜਿਨ ਗੁਰਬਚਨੀ ਸਚ ਭਾਖਿਆ ਤੇ ਧਨ ਜਨ ਵੱਡ ਪੁਰਖ ਪੂਰੇ ਜੋ ਗੁਰਮਤ ਹਰਿ ਜਪ ਭਉ ਬਖਮ ਤਰੇ ਸੇਵਕ ਜਨ ਸੇਵਹਿ ਤੇ ਪਰਵਾਨ ਜਿਨ ਸੇਵਿਆ ਗੁਰਮਤ ਹਰੀ ਤੂ ਅੰਤਰ ਜਾਮੀ ਹਰਿਆਪ ਜਿਉ ਤੂ ਚਲਾਵਹਿ ਪਿਆਰੇ ਹਉ ਤਿਵੇਂ ਚੱਲਾਂ ਮਰੇ ਹਾਥ ਕਿਛ ਨਾਹੀ ਜਾਂ ਤੂੰ ਮੇ ਲਹਿ ਤਾ ਹਉ ਆਏ ਮਿਲਾ ਜਿਨ ਕੋ ਤੂੰ ਹਰ ਮੇ ਲਹਿ ਸੁਆਮੀ ਸਭ ਤਿਨ ਕਾ ਲੇਖਾ ਛੁਟਕ ਗਿਆ ਤਿਨ ਕੀ ਗਲਤ ਨਾ ਕਰਿਓ ਹੋ ਕੋ ਪਾਈ ਜੋ ਗੁਰਬਚਨੀ ਹਰ ਮੇ ਲਇਆ ਨਾਨਕ ਦਿਆਲ ਹੋ ਆਤਿ ਨੀ ਉਪਰ ਜਿਨ ਗੁਰ ਕਾ ਬਾਣਾ ਮੰਨਿਆ ਭਲਾ ਤੂੰ ਅੰਤਰ ਜਾਮੀ ਹਰਿ ਆਪ ਜਿਉ ਤੂੰ ਚਲਾਵਹਿ ਪਿਆਰੇ ਹਉ ਕਿਵੇਂ ਚੱਲਾਂ ਤੁਖਾਰੀ ਮਹੱਲਾ ਚੌਥਾ ਤੂੰ ਜਗ ਜੀਵਨ ਜਗਦੀਸ ਸਭ ਕਰਤਾ ਸ੍ਰਿਸ਼ਟਨਾਥ ਤਿਨ ਤੂੰ ਧਿਆਇਆ ਮੇਰਾ RAM ਜਿਨ ਕੈ ਧੁਰ ਲੇਖ ਮਾਥ ਜਿਨ ਕੋ ਧੁਰ ਹਰ ਲਿਖਿਆ ਸੁਆਮੀ ਤਿਨ ਹਰ ਹਰ ਨਾਮ ਅਰਾਧਿਆ ਤਿਨ ਕੇ ਪਾਪ ਇਕ ਨਿਮਖ ਸਭ ਲਾਥੇ ਜਿਨੋ ਗੁਰਬਚਨੀ ਹਰ ਜਾਪਿਆ ਤਾਨ ਤਾਨ ਤੇ ਜਨ ਜਿਨ ਹਰ ਨਾਮ ਜਪਿਆ ਤਿਨ ਦੇਖਿ ਹਉ ਭਾਇ ਸਨਾਥ ਤੂੰ ਜਗ ਜੀਵਨ ਜਗਦੀਸ਼ ਸਭ ਕਰਤਾ ਸ੍ਰਿਸ਼ਟਨਾਥ ਤੂੰ ਜਲ ਥਲ ਮਹੀਅਲ ਭਰਪੂਰ ਸਭ ਉਪਰ ਸਾਚ ਧਣੀ ਜਿਨ ਜਪਿਆ ਹਰ ਮਨ ਚੀਤ ਹਰ ਜਪ ਜਪ ਮੁਕਤ ਘਣੀ ਜਿਨ ਜਪਿਆ ਹਰ ਤੇ ਮੁਕਤ ਪ੍ਰਾਣੀ ਤਿਨ ਕੇ ਊਜਲ ਮੁਖ ਹਰ ਦਵਾਰ ਉਏ ਹਲਕ ਪਲਤ ਜਨ ਭਏ ਸੁਹੇਲੇ ਹਰ ਰਾਖ ਲੀਏ ਰਖਣ ਹਾਰ ਹਰ ਸੰਤ ਸੰਗਤ ਜਨ ਸੁਣੋ ਭਾਈ ਗੁਰਮੁਖਾ ਹਰ ਸੇਵਾ ਸਫਲ ਬਣੀ ਤੂੰ ਜਲ ਤਲ ਮਹੀਅਲ ਭਰਪੂਰ ਸਭ ਉਪਰ ਸਾਚ ਧਣੀ ਤੂੰ ਥਾਨ ਤਨੰਤਰ ਹਰ ਏਕ ਹਰ ਏਕੋ ਏਕ ਰਵਿਆ ਵਣ ਤ੍ਰਿਣ ਤ੍ਰੇ ਭਵਨ ਸਭ ਸ੍ਰੇਸ਼ਟ ਮੁਖ ਹਰ ਹਰ ਨਾਮ ਚਵਿਆ ਸਭ ਚਵਹਿ ਹਰ ਹਰ ਨਾਮ ਕਰਤੇ ਅਸੰਖ ਅਗਣਤ ਹਰ ਧਿਆਵੇ ਸੋ ਧਨ ਤਨ ਹਰ ਸੰਤ ਸਾਧੂ ਜੋ ਹਰ ਪ੍ਰਭ ਕਰਤੇ ਭਾਵੇ ਸੋ ਸਫਲ ਦਰਸ਼ਨ ਦੇਹੁ ਕਰਤੇ ਜਿਸ ਹਰ ਹਿਰਦੈ ਨਾਮ ਸਦ ਚਵਿਆ ਤੂੰ ਥਾਨ ਤਨੰਤਰ ਹਰ ਏਕ ਹਰ ਏਕੋ ਏਕ ਰਵੇ ਆ ਤੇਰੀ ਭਗਤ ਭੰਡਾਰ ਅਸੰਖ jis tu devah mere swami tis milah jis ka mastak gur hath tis hirdai har gun tikah har gun hirdai tikah tis kai jis antar pau bhavni hoi bin pae kinah na prem paya bin pae paar na utarya koi pau pau prit nanak tisah lagae jis tu apni kripa karah ਤੇਰੀ ਭਗਤ ਪੰਧਾਰ ਅਸ਼ੰਖ ਜਿਸ ਤੂੰ ਦੇਵ ਹੈ ਮੇਰੇ ਸੁਆਮੀ ਤਿਸ ਮਿਲਹਿ ਤੁਖਾਰੀ ਮਹੱਲਾ ਚੌਥਾ ਨਾਵਣ ਪੁਰਬ ਅਪੀਚ ਗੁਰ ਸਤਗੁਰ ਦਰਸ ਭਇਆ ਦੁਰਮਤ ਮੈਲ ਹਰੀ ਅਗਿਆਨ ਅੰਧੇਰ ਗਿਆ ਗੁਰ ਦਰਸ ਪਾਇਆ ਅਗਿਆਨ ਗਵਾਇਆ ਅੰਤਰ ਜੋਤ ਪ੍ਰਗਾਸੀ ਜਨਮ ਮਰਨ ਦੁਖ ਖਿਨ ਮਹਿ ਬਿਨਸੀ ਹਰ ਪਾਇਆ ਪ੍ਰਭ ਅਬਨਾਸੀ ਹਰਿ ਆਪ ਕਰਤਾ ਪੁਰਬ ਕੀਆ ਸਤਿਗੁਰੂ ਕੁਲ ਖੇਤ ਨਾਵਣ ਗਿਆ ਨਾਵਣ ਪੁਰਬ ਅਪੀਚ ਗੁਰ ਸਤਿਗੁਰ ਦਰਸ ਭਇਆ ਮਾਰਗ ਪੰਥ ਚੱਲੇ ਗੁਰ ਸਤਿਗੁਰ ਸੰਗ ਸਿੱਖਾ ਹਰ ਦਿਨ ਭਗਤ ਬਾਣੀ ਖਿਨ ਖਿਨ ਨਿਮਕ ਵਿਖਾ ਹਰ ਹਰ ਭਗਤ ਬਾਣੀ ਪ੍ਰਭ ਕੇਰੀ ਸਭ ਲੋਕ ਵੇਖਣ ਆਇਆ ਜਿਨ ਦਰਸ ਸਤਿਗੁਰੂ ਗੁਰੂ ਕੀਆ ਤਿਨ ਆਪ ਹਰ ਮੇ ਲਾਇਆ ਤੀਰਥ ਉਦਮ ਸਤਿਗੁਰੂ ਕੀਆ ਸਭ ਲੋਕ ਉਧਰਨ ਅਰਥਾ ਮਾਰਗ ਪੰਥ ਚੱਲੇ ਗੁਰ ਸਤਿਗੁਰ ਸੰਗ ਸਿੱਖਾ ਪ੍ਰਥਮ ਆਏ ਕੁਲ ਖੇਤ ਗੁਰ ਸਤਿਗੁਰ ਪੁਰਬ ਹੋਆ ਖਬਰ ਭਈ ਸੰਸਾਰ ਆਏ ਤ੍ਰੈ ਲੋਆ ਦੇਖਣ ਆਏ ਤੀਨ ਲੋਕ ਸੁਰ ਨਰ ਮੋਨ ਜਨ ਸਭ ਆਇਆ ਜਿਨ ਪਰਸਿਆ ਗੁਰ ਸਤਗੁਰੂ ਪੂਰਾ ਤਿਨ ਕੇ ਕਿਲ ਵਿਖ ਨਾਸ ਗੁ ਆਇਆ ਜੋਗੀ ਦਿਗੰਬਰ ਸੰਿਆਸੀ ਖਟ ਦਰਸ਼ਨ ਕਰ ਗਏ ਗੋਸਤ ਢੋਆ ਪ੍ਰਥਮ ਆਏ ਕੁਲ ਖੇਤਾ ਗੁਰ ਸਤਗੁਰ ਪੁਰਬ ਹੋਆ ਦੁਤਿਆ ਜਮਨ ਗਏ ਗੁਰ ਹਰ ਹਰ ਜਪਣ ਕੀਆ ਜਗਾਤੀ ਮਿਲੇ ਦੇ ਭੇਟ ਗੁਰ ਪਿੱਛੇ ਲੰਘਾਏ ਦੀਆ ਸਭ ਛੁੱਟੀ ਸਤ ਗੁਰੂ ਪਿੱਛੇ ਜਿਨਾਂ ਹਰ ਹਰ ਨਾਮ ਧਿਆਇਆ ਗੁਰਬਚਨ ਮਾਰਗ ਜੋ ਪੰਥ ਚਾਲੇ ਤਿੰਨ ਜਮ ਜਗਾਤੀ ਨੇੜ ਨ ਆਇਆ ਸਭ ਗੁਰੂ ਗੁਰੂ ਜਗਤ ਬੋਲੇ ਗੁਰ ਕੈ ਨਾਏ ਲਐ ਸਭ ਛੁਟਕ ਗਿਆ ਦੁਤੀਆ ਜਮਨ ਗਏ ਗੁਰ ਹਰ ਹਰ ਜਪਨ ਕੀਆ ਤ੍ਰਿਤਿਆ ਆਏ ਸੁਰਸਰੀ ਹਹਾ ਕੋ ਤਕੈ ਚਲਤ ਭਇਆ ਸਭ ਮੋਹੀ ਦੇਖ ਦਰਸ਼ਨ ਗੁਰ ਸੰਤ ਕਿਨੈ ਆੜ ਨਾਮ ਧਾਮ ਲਿਆ ਆੜ ਧਾਮ ਕਿਸ ਪਿਆ ਨਾ ਬੋਲਕ ਜਗਾਤੀਆ ਮੋਹਣ मुੰਦਣ ਭਈ ਭਾਈ ਹਮ ਕਰਹਿ ਕਿਆ ਕਿਸ ਪਾਸ ਮੰਗਹਿ ਸਭ ਭਾਗ ਸਤਗੁਰ ਪਿਛੈ ਪਈ ਜਗਾਤੀਆ ਉਪਾਵ ਸਿਆਣਪ ਕਰ ਵਿਚਾਰ ਡਿਠਾ ਪਨ ਬੋਲ ਕਾ ਸਭ ਉੱਠ ਗਿਆ ਤ੍ਰਿਤਿਆ ਆਏ ਸੁਰਸਰੀ ਤਹਿ ਕੌਤਕ ਚਲਤ ਭਇਆ ਮਿਲਿਆ ਏ ਨਗਰ ਮਹਾ ਜਨਾ ਗੁਰ ਸਤ ਗੁਰ ਓਟ ਗਏ ਗੁਰ ਸਤ ਗੁਰ ਗੁਰ ਗੋਵਿੰਦ ਪੋਚ ਸਿਮਰਤ ਕੀਤਾ ਸਹੀ ਸਿਮਰਤ ਸਾਸਤਰ ਸਭਨੀ ਸਹੀ ਕੀਤਾ ਸੁਖ ਪ੍ਰਹਿਲਾਦ ਸ੍ਰੀ ਰਾਮ ਕਾਰ ਗੁਰ ਗੋਵਿੰਦ ਧਿਆਇਆ ਦੇਹੀ ਨਗਰ ਕੋਟ ਪੰਜ ਚੋਰ ਵਟਵਾਰੇ ਤਿੰਨ ਕਾ ਥਾਂ ਉਥੇ ਹੋ ਗਵਾਇ ਕੀਰਤਨ ਪ੍ਰਾਣ ਨਿਤ ਪੁਨ ਹੋਵੈ ਗੁਰਬਚਨ ਨਾਨਕ ਹਰ ਭਗਤ ਲਹੀ ਮਿਲ ਆਏ ਨਗਰ ਮਹਾ ਜਨਾ ਗੁਰ ਸਤ ਗੁਰ ਓਟ ਗਹੀ ਤੁਖਾਰੀ ਸ਼ੰਤ ਮਹੱਲਾ ਪੰਜਵਾਂ ਇਕ ਓੰਕਾਰ ਸਤ ਗੁਰ ਪ੍ਰਸਾਦ ਕੋਲ ਕਮਾਈ ਲਾਲਨਾ ਗੁਰਮਨ ਦੀਨਾ ਸੁਣ ਸ਼ਬਦ ਤੁਮਾਰਾ ਮੇਰਾ ਮਨ ਭੀਨਾ ਇਹੋ ਮਨ ਭੀਨਾ ਜਿਉਂ ਜਲ ਮੀਨਾ ਲਾਗਾ ਰੰਗ ਮਰਾਰਾ ਕੀਮਤ ਕਹੀ ਨਾ ਜਾਈ ਠਾਕੁਰ ਤੇਰਾ ਮਹਿਲ ਅਪਾਰਾ ਸਗਲ ਗੁਨਾ ਕੇ ਦਾਤੇ ਸੁਆਮੀ ਬਿਨੋ ਸੁਨਹੁ ਇੱਕ ਦੀਨਾ ਦੇਹੋ ਦਰਸ ਨਾਨਕ ਬਲੇਹਾਰੀ ਜਿੜਾ ਬਲ ਬਲ ਕੀਨਾ ਇਹੋ ਤਨ ਮਨ ਤੇਰਾ ਸਭ ਗੁਣ ਤੇਰੇ ਖਨੀਆਂ ਵੰਨਾਂ ਦਰਸ਼ਨ ਤੇਰੇ ਦਰਸ਼ਨ ਤੇਰੇ ਸੁਣ ਪ੍ਰਭ ਮੇਰੇ ਨਿਮਕ ਦ੍ਰਿਸ਼ਟ ਪੇਖ ਜੀਵਾ ਅਮਰਤ ਨਾਮ ਸੁਣੀਜੈ ਤੇਰਾ ਕਿਰਪਾ ਕਰਹਿ ਤਾਂ ਪੀਵਾ ਆਸ ਪਿਆਸੀ ਪਿਰ ਕਹਿ ਤਾਈ ਜਿਉ ਚਾਤਰਕ ਬੁੰਦੇ ਰੇ ਕਹੋ ਨਾਨਕ ਜੀ ਅਡਾ ਬਲੇ ਹਾਰੀ ਦੇਹੋ ਦਰਸ ਪ੍ਰਭ ਮੇਰੇ ਤੂੰ ਸਾਚਾ ਸਾਹਿਬ ਸਾਹੁ ਅਮਿੱਤਾ ਤੂੰ ਪ੍ਰੀਤਮ ਪਿਆਰਾ ਪ੍ਰਾਨ ਹਿਤ ਚਿਤਾ ਪ੍ਰਾਨ ਸੁਖਦਾਤਾ ਗੁਰਮੁਖ ਜਾਤਾ ਸਗਲ ਰੰਗ ਬਨ ਆਏ ਸੋ ਹੀ ਕਰਮ ਕਮਾਵੇ ਪ੍ਰਾਣੀ ਜਿਹਾ ਤੂੰ ਫਰਮਾਏ ਜਾਂ ਕੋ ਕਿਰਪਾ ਕਰੀ ਜਗਦੀਸ਼ਰ ਤਿਨ ਸਾਧ ਸੰਗ ਮਨ ਜਿਤਾ ਕਹੋ ਨਾਨਕ ਜੀ ਅਡਾ ਭਲੇ ਹਾਰੀ ਜੀਉ ਪਿੰਡ ਤਉ ਦਿੱਤਾ ਨਿਰਗੁਣ ਰਖ ਲੀਆ ਸੰਤਨ ਕਾ ਸਦਕਾ ਸਤਗੁਰ ਧਾਕ ਲੀਆ ਮੋਹੇ ਪਾਪੀ ਪੜਦਾ ਧਾਕ ਨਹਾਰੇ ਪ੍ਰਭੂ ਹਮਾਰੇ ਜੀ ਪ੍ਰਾਨ ਸੁਖ ਦਾਤੀ ਅਵਨਾਸੀ ਅਬਘਤ ਸੁਆਮੀ ਪੂਰਨਪੁਰਖ ਵਿਦਾਤੇ ਹੁਸਤਤ ਕਹਿਨ ਨਾ ਜਾਏ ਤੁਮਾਰੀ ਕੌਣ ਕਹ ਤੂੰ ਕਦ ਕਾ ਨਾਨਕ ਦਾਸ ਤਾਂ ਕਹਿ ਬਲੇ ਹਾਰੀ ਮਿਲੈ ਨਾਮ ਹਰ ਨਿਮਕਾ ਕੇਦਾਰਾ ਮਹੱਲਾ ਚੌਥਾ ਘਰ ਪਹਿਲਾ ਇਕ ਓੰਕਾਰ ਸਤਿਗੁਰ ਪ੍ਰਸਾਦ ਮੇਰੇ ਮਨ ਰਾਮ ਨਾਮ ਨਿਤ ਗਾਵੀਐ ਰੇ ਅਗਮ ਅਗੋਚਰਨਾ ਜਾਈ ਹਰ ਲਖਿਆ ਗੁਰਪੂਰਾ ਮਿਲੈ ਲਖਾਵੀਐ ਰੇ ਰਹਾਉ ਜਿਸ ਆਪੇ ਕਿਰਪਾ ਕਰੇ ਮੇਰਾ ਸੁਆਮੀ ਤਿਸ ਜਨ ਕੋ ਹਰ ਲਿਵ ਲਾਵੀ ਐ ਰੇ ਸਭ ਕੋ ਭਗਤ ਕਰੇ ਹਰ ਕੇਰੀ ਹਰ ਭਾਵੈ ਸੋ ਥਾਏ ਪਾਵੀ ਐ ਰੇ ਹਰ ਹਰ ਨਾਮ ਅਮੋਲ ਕ ਹਰ ਪਹਿ ਹਰ ਦੇਵੈ ਤਾਂ ਨਾਮ ਧਿਆਵੀ ਐ ਰੇ ਜਿਸਨੋ ਨਾਮ ਦੇ ਮੇਰਾ ਸੁਆਮੀ ਤਿਸ ਲੇਖਾ ਸਭ ਛਡਾਵੀ ਐ ਰੇ ਹਰ ਨਾਮ ਅਰਾਧ ਹੈ ਸੇ ਧਨ ਜਨ ਕਹੀਐ ਤਿੰਨ ਮਸਤਕ ਭਾਗ ਧੁਰ ਲਿਖ ਪਾਵੀਐ ਰੇ ਤਿੰਨ ਦੇਖੇ ਮੇਰਾ ਮਨ ਬਿਗਸੈ ਜਿਉ ਸੁਤ ਮਿਲ ਮਾਤ ਗੱਲ ਲਾਵੀਐ ਰੇ ਹਮ ਬਾਰਕ ਹਰ ਪਿਤਾ ਪ੍ਰਭ ਮੇਰੇ ਮੋਕੋ ਦੇਹੋ ਮੱਤੀ ਜੇ ਤਾ ਹਰ ਪਾਵੀਐ ਰੇ ਜਿਉ ਬਸਰਾ ਦੇਖ ਗਉ ਸੁਖ ਮਾਨੈ ਤਿਉ ਨਾਨਕ ਹਰ ਗੱਲ ਲਾਵੀਐ ਰੇ ਕੇਦਾਰਾ ਮਹੱਲਾ ਚੌਥਾ ਘਰ ਪਹਿਲਾ ਇਕ ਓੰਕਾਰ ਸਤਗੁਰ ਪ੍ਰਸਾਦ ਮੇਰੇ ਮਨ ਹਰ ਹਰ ਗੁਣ ਕਹੋ ਰੇ ਸਤਗੁਰੂ ਕੇ ਚਰਨ ਧੋਏ ਤੋਏ ਪੂਜੋ ਇਨ ਬਿਦ ਮੇਰਾ ਹਰ ਪ੍ਰਭ ਲਹੋਰੇ ਰਹਾਉ ਕਾਮ ਕ੍ਰੋਧ ਲੋਭ ਮੋਹ ਅਭਮਾਨ ਬਿਖੈ ਰਸ ਇਨ ਸੰਗਤ ਤੇ ਤੂੰ ਰਹੋ ਰੇ ਮਿਲ ਸਤ ਸੰਗਤ ਕੀਜੈ ਹਰ ਗੋਸਟ ਸਾਧੂ ਸਿਓ ਗੋਸਟ ਹਰ ਪ੍ਰੇਮ ਰਸਾਇਣ RAM ਨਾਮ ਰਸਾਇਣ ਹਰ RAM ਨਾਮ RAM ਰਮ ਹੋਰੇ ਅੰਤਰ ਕਾ ਅਬਮਾਨ ਜੋਰ ਤੂ ਕਿਛ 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 ਜਾਣਤਾ ਇਹ ਦੂਰ ਕਰੋ ਆਪਨ ਗਹੋਰੇ ਜਨ ਨਾਨਕ ਕੋ ਹਰ ਦਿਆਲ ਹੋ ਸੁਆਮੀ ਹਰ ਸੰਤਨ ਕੀ ਧੂਰ ਕਰ ਹਰੇ ਕੇ ਦਾਰਾ ਮਹੱਲਾ ਪੰਜਵਾਂ ਘਰ ਦੂਜਾ ਇਕ ਓੰਕਾਰ ਸਤਗੁਰ ਪ੍ਰਸਾਦ ਮਾਈ ਸੰਤ ਸੰਗ ਜਾਗੀ ਪ੍ਰੇਰ ਰੰਗ ਦੇਖੈ ਜਪਤੀ ਨਾਮ ਨਿਧਾਨੀ ਰਹਾਉ ਦਰਸ਼ਨ ਪਿਆਸ ਲੋਚਨ ਤਾਰ ਲਾਗੀ ਵਿਸਰੀ ਇਤਿਆਸ ਬਡਾਨੀ ਅਬ ਗੁਰ ਪਾਯੋ ਹੈ ਸਹਜ ਸੁਖ ਦਾਇਕ ਦਰਸ਼ਨ ਪੇਖਤ ਮਨ ਲਪਟਾਨੀ ਦੇਖਦ ਮੋਦਰ ਰਹਾਸ ਮਾਨੇ ਉਪਜਿਓ ਨਾਨਕ ਪ੍ਰਿਆ ਅੰਮ੍ਰਿਤ ਬਾਣੀ ਕੇਦਾਰਾ ਮਹੱਲਾ ਪੰਜਵਾਂ ਘਰ ਤੀਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਦੀਨ ਬਿਨੋ ਸੁਨ ਦਿਆਲ ਪੰਚਦਾਸ ਤੀਨ ਦੋਖੀ ਇੱਕ ਮਨ ਅਨਾਥ 나ਥ ਰਾਖੋ ਕਿਰਪਾਲ ਰਹਾਉ ਅਨਕ ਜਤਨ ਗਵਨ ਕਰੂੰ ਖਟ ਕਰਮ ਜੁਗਤ ਧਿਆਨ ਧਰੂੰ ਉਪਾਵ ਸਗਲ ਕਰ ਹਾਰਿਓ ਨਹਿ ਨਹਿ ਹੁਟਹਿ ਬਿਕਰਾਲ ਸਰਨ ਬੰਧਨ ਕਰਨਾਪਤੀ ਭਾਵ ਹਰਨ ਹਰ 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 ਹਰੇ ਏਕ ਤੂੰ ਹੀ ਦੀਨ ਦਿਆਲ ਪ੍ਰਭ ਚਰਨ ਨਾਨਕ ਆਸਰੂ ਉਦਰੇ ਭਰਮ ਮੋਹ ਸਾਗਰ ਲਗ ਸੰਤਨਾ ਪਗ ਪਾਲ ਕਿਦਾਰਾ ਮਹੱਲਾ ਪੰਜਵਾਂ ਘਰ ਚੌਥਾ ਏਕ ਓ ਅੰਕਾਰ ਸਤਗੁਰ ਪ੍ਰਸਾਦ ਸਰਣੀ ਆਇਓ 나ਥ ਨਿਧਾਨ ਨਾਮ ਪ੍ਰੀਤ ਲਾਗੀ ਮਨ ਭੀਤਰ ਮੰਗਨ ਕੋ ਹਰ ਦਾਨ ਰਹਾਉ ਸੁਖ ਦਾਈ ਪੂਰਨ ਪਰਮੇਸ਼ਰ ਕਰ ਕਿਰਪਾ ਰਾਖੋ ਹਮਾਨ ਦੇਹੋ ਪ੍ਰੀਤ ਸਾਧੂ ਸੰਗ ਸੁਆਮੀ ਹਰ ਗੁਣ ਰਸ ਨਮਖਾਨ ਗੋਪਾਲ ਦਿਆਲ ਗੋਬਿੰਦ ਦਾਮੋਦਰ ਨਿਰਮਲ ਕਥਾ ਗਿਆਨ ਨਾਨਕ ਕੋ ਹਰ ਕੈ ਰੰਗ ਰੰਗੋ ਹੋ ਚਰਨ ਕੰਮਲ ਸੰਗ ਧਿਆਨ ਕੇ ਦਾ ਰਾਮਹੱਲਾ ਪੰਜਵਾ ਹਰ ਕੇ ਦਰਸ਼ਨ ਕੋ ਮਨ ਚਾਉ ਕਰ ਕਿਰਪਾ ਸਤ ਸੰਗ ਮਲਾਵੋ ਤੁਮ ਦੇਵੋ ਹੋ ਆਪਣੋ ਨਾਉ ਰਹਾਉ ਕਰਉ ਸੇਵਾ ਸਤ ਪੁਰਖ ਪਿਆਰੇ ਜਤ ਸੁਣੀਐ ਤਤ ਮਨ ਰਹਾਸਾਉ ਵਾਰੀ ਫੇਰੀ ਸਦਾ ਕਮਾਈ ਕਮਨ ਅਨੂਪ ਤੇਰੋ ਠਾਓ ਸਰਬ ਪ੍ਰਤ ਪਾਲਹਿ ਸਗਲ ਸਮਾਲਹਿ ਸਗਲਿਆ ਤੇਰੀ ਛਾਉ ਨਾਨਕ ਕੇ ਪ੍ਰਭ ਪੁਰਖ ਬਧਾਤੀ ਕਟ ਕਟ ਤੁਝਹਿ ਦਿਖਾਓ